ਤੇ ਮੌਨਸੂਨ ਦੀ ਪੰਜਾਬ ਵਿੱਚ ਐਂਟਰੀ ਲਗਭਗ ਹੋ ਚੁੱਕੀ ਹੈ, ਪਰ ਜਿੱਥੇ ਮੌਨਸੂਨ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਹ ਮੌਨਸੂਨ ਲੋਕਾਂ ਲਈ ਦਿੱਕਤਾਂ ਲੈ ਕੇ ਆਇਆ ਹੈ। ਦਿੱਕਤਾਂ ਜੋ ਠੀਕ ਹੋ ਸਕਦੀਆਂ ਸੀ, ਪਰ ਵਿਭਾਗਾਂ ਅਤੇ ਪ੍ਰਸ਼ਾਸਨ ਦੀ ਨਾਕਾਮੀ ਕਾਰਨ ਇਹ ਦਿੱਕਤਾਂ ਹੁਣ ਰਾਈ ਦਾ ਪਹਾੜ ਬਣ ਚੁੱਕੀਆਂ ਨੇ। ਤੇ ਤਸਵੀਰਾਂ ਰੋਪੜ ਦੀਆਂ ਨੇ, ਜਿੱਥੇ ਕਿ ਮੰਗਲਵਾਰ ਦੀ ਸਵੇਰ ਪੈ ਮਹਿਜ ਤੀਹ ਮਿੰਟ ਦੇ ਮੀਂਹ ਨੇ ਸ਼ਹਿਰ ਨੂੰ ਛੇਵੇਂ ਦਰਿਆ 'ਚ ਤਬਦੀਲ ਕਰ ਦਿੱਤਾ। ਭਾਵੇਂ ਕਿ ਰੋਪੜ ਸਤਲੁਜ ਦਰਿਆ ਦੇ ਕੰਢੇ ਤੇ ਬਣਿਆ ਹੋਇਆ ਹੈ ਅਤੇ ਲੋਕ ਦਰਿਆ ਨੂੰ ਮਾਣਨ, ਉਸ ਨੂੰ ਦੇਖਣ ਆਉਂਦੇ ਨੇ, ਪਰ ਅੱਜ ਤੜਕਸਾਰ ਇੰਜ ਜਾਪ ਰਿਹਾ ਸੀ ਜਿਵੇਂ ਦਰਿਆ ਲੋਕਾਂ ਨੂੰ ਦੇਖਣ ਆਇਆ ਹੋਵੇ। ਤੇ ਸੜਕਾਂ ਤੇ ਭਰੇ ਕਰੀਬ ਇੱਕ ਇੱਕ ਫੁੱਟ ਪਾਣੀ ਕਾਰਨ ਦੋ ਪਹੀਆ ਵਾਹਨਾਂ ਦਾ ਲੰਘਣਾ ਮੁਸ਼ਕਿਲ ਹੋ ਰਿਹਾ ਸੀ। ਉੱਥੇ ਹੀ ਚਾਰ ਪਹੀਆ ਵਾਹਨ ਵੀ ਪਾਣੀ ਵਿੱਚ ਡੁੱਬੇ ਨਜ਼ਰ ਆਏ। ਸ਼ਹਿਰ ਦੇ ਗਿਆਨੀ ਜੈਲ ਸਿੰਘ ਏਰੀਆ, ਮੇਨ ਬਾਜ਼ਾਰ ਅਤੇ ਵੱਖ-ਵੱਖ ਸੜਕਾਂ ਤੇ ਬਾਜ਼ਾਰਾਂ ਵਿੱਚ ਇਹੋ ਹਾਲ ਸੀ। ਤੇ ਪੰਜਾਬੀ ਦੀ ਕਹਾਵਤ ਹੈ ਕਿ ਹਾਲੇ ਤਾਂ ਸੇਰ ਵਿੱਚੋਂ ਪੂਣੀ ਵੀ ਨਹੀਂ ਕੱਤੀ, ਭਾਵ ਕਿ ਹਾਲੇ ਤਾਂ ਮੌਨਸੂਨ ਦੀ ਸ਼ੁਰੂਆਤ ਹੈ, ਮੀਂਹ ਟੁੱਟਵਾਂ ਪੈ ਰਿਹਾ ਹੈ ਅਤੇ ਜੇਕਰ ਕਿਧਰੇ ਦੋ ਚਾਰ ਦਿਨਾਂ ਦੀ ਝੜੀ ਲੱਗ ਗਈ ਤਾਂ ਇਹਨਾਂ ਸੜਕਾਂ ਦਾ ਕੀ ਹਾਲ ਹੋਵੇਗਾ, ਇਹ ਰੱਬ ਹੀ ਜਾਣਦਾ ਹੈ। ਹਾਂ, ਲੱਗਦਾ ਹੈ ਪ੍ਰਸ਼ਾਸਨ ਦਾ ਦਫ਼ਤਰ ਜ਼ਰੂਰ ਕਿਸੇ ਉੱਚੀ ਥਾਂ ਤੇ ਬਣਿਆ ਹੋਵੇਗਾ, ਸ਼ਾਇਦ ਤਾਂ ਹੀ ਉਹ ਹਾਲੇ ਨਿਸ਼ਚਿੰਤ ਅਤੇ ਆਰਾਮ ਦੀ ਮੁਦਰਾ 'ਚ ਨੇ। ਰੋਪੜ ਤੋਂ ਆਕਾਸ਼ ਮਾਹੀ, Central Punjab TV.